ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਮਸੰਦਾਂ ਦੇ ਨਾਲ ਮਹਾਰਾਜ ਜੀ ਦੀ ਵਾਰਤਾਲਾਪ ਹੋਈ। ਚੇਤੂ ਮਸੰਦ ਸਾਰਿਆਂ ਤੋਂ ਮੁਖੀ ਬਣ ਕੇ ਆਇਆ ਤੇ ਮਹਾਰਾਜ ਜੀ ਉਸ ਨੂੰ ਆਖਦੇ ਵੀ ਚੇਤੂ, ਤੂੰ ਉੱਪਰੋਂ ਉੱਪਰੋਂ ਉਹਨਾਂ ਦੀ ਤਰਫਦਾਰੀ ਕਰਦਾ, ਪਰ ਅਸੀਂ ਤੇਰੀ ਸਾਰੀ ਗੱਲ ਸੁਣ ਲਈ ਹੈ। ਯਾਦ ਰੱਖ, ਕਾਰ ਭੇਟਾ ਦਾ ਧਨ ਚੁਰਾਉਣਾ, ਹੰਕਾਰ ਵਿੱਚ ਆ ਕੇ ਝੂਠ ਬੋਲਣਾ, ਇਹ ਵੱਡੇ ਪਾਪ ਨੇ ਔਰ ਇਹ ਦੋਵੇਂ ਤੇ ਦੋਸ਼ ਤੇਰੇ ਅੰਦਰ ਵੀ ਮੌਜੂਦ ਨੇ। ਤੂੰ ਦੂਜਿਆਂ ਦੇ ਦੋਸ਼ਾਂ ਤੇ ਇਸ ਲਈ ਪਰਦਾ ਪਾ ਰਿਹਾ ਕਿ ਤੇਰੇ ਆਪਣੇ ਪਾਪ ਕੱਜੇ ਰਹਿਣ, ਸਾਡੇ ਕੋਲੋਂ ਕੋਈ ਗੱਲ ਲੁਕੀ ਹੋਈ ਨਹੀਂ। ਇਹ ਗੱਲ ਸੁਣ ਕੇ ਚੇਤੂ ਦਿਲ 'ਚ ਬੜਾ ਡਰਿਆ, ਪਰ ਉੱਪਰੋਂ ਦੁਖੀ ਬਣ ਕੇ ਆਖਣ ਲੱਗਾ, ਤੁਸੀਂ ਬੱਚਿਆਂ ਵਾਲੀਆਂ ਗੱਲਾਂ ਨਾ ਕਰੋ, ਸਾਡੇ ਨਾਲ ਅਜਿਹਾ ਵਰਤਾਰਾ ਨਾ ਰੱਖੋ। ਅਸੀਂ ਮਸੰਦ ਜਿਹੜੇ ਸਤਿਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਲੈ ਕੇ ਮਨ ਮਰਜ਼ੀ ਦੀ ਮਾਇਆ ਸੰਗਤਾਂ ਕੋਲੋਂ ਲਿਆਉਂਦੇ ਆ ਤੇ ਖਰਚ ਕਰਦੇ ਰਹੇ ਆ। ਕਦੀ ਕਿਸੇ ਗੁਰੂ ਨੇ ਇਹਨੂੰ ਬੁਰਾ ਨਹੀਂ ਸੀ ਜਾਣਿਆ। ਔਰ ਤੁਸੀਂ ਵੀ ਜੇਕਰ ਸ਼ਾਂਤੀ ਨਾਲ ਵਿਚਰੋਗੇ ਤਾਂ ਇਸ ਗੱਲ ਨੂੰ ਸਮਝ ਜਾਓਗੇ, ਸਾਡੇ ਮਸੰਦਾਂ ਤੋਂ ਬਿਨਾਂ ਗੁਰੂ ਘਰ ਦਾ ਗੁਜ਼ਾਰਾ ਨਹੀਂ। ਗੁਰੂ ਜੀ ਦੇ ਵਿਹਾਰ ਅਤੇ ਬਚਨਾਂ ਤੋਂ ਚੇਤੂ ਬੜਾ ਕ੍ਰੋਧਵਾਨ ਹੋਇਆ। ਮਨ 'ਚ ਵਿਸ ਘੋਲਦਾ ਹੋਇਆ ਗੁਰੂ ਜੀ ਪਾਸੋਂ ਉੱਠ ਕੇ ਸਿੱਧਾ ਮਾਤਾ ਗੁਜਰੀ ਜੀ ਦੀ ਹਜ਼ੂਰੀ ਵਿੱਚ ਪਹੁੰਚਿਆ। ਉਹਨਾਂ ਨੂੰ ਡਰਾਉਣ ਦੇ ਵਿਚਾਰ ਨਾਲ ਆਖਣ ਲੱਗਾ, ਮਾਤਾ ਜੀ, ਗੁਰੂ ਜੀ ਜਵਾਨੀ ਦੇ ਜੋਸ਼ ਵਿੱਚ ਮਸੰਦਾਂ ਨੂੰ ਸਖਤ ਤੇ ਕੌੜੀਆਂ ਗੱਲਾਂ ਕਹਿੰਦੇ ਰਹਿੰਦੇ ਨੇ।
ਤੁਸੀਂ ਉਹਨਾਂ ਨੂੰ ਸਮਝਾਓ ਕਿ ਉਹ ਅਜਿਹਾ ਨਾ ਕੀਤਾ ਕਰਨ। ਤੁਹਾਨੂੰ ਪਤਾ ਹੀ ਆ ਕਿ ਸੰਗਤ ਸਾਰੀ ਇਹਨਾਂ ਮਸੰਦਾਂ ਦੇ ਵੱਸ ਵਿੱਚ ਹੈ। ਜੇਕਰ ਮਸੰਦ ਵਿਗੜ ਖੜ੍ਹੇ ਹੋਏ, ਇਹ ਸਾਰੀ ਸੰਗਤ ਨੂੰ ਵਿਗਾੜ ਕੇ ਗੁਰੂ ਘਰ ਵੱਲੋਂ ਬੇਮੁਖ ਕਰ ਦੇਣਗੇ। ਫਿਰ ਕਾਰ ਭੇਟਾ ਕਿੱਥੋਂ ਆਵੇਗੀ? ਗੁਰੂ ਕੇ ਲੰਗਰ ਦਾ ਖਰਚ ਕਿਸ ਪ੍ਰਕਾਰ ਚੱਲੇਗਾ? ਸੋ ਤੁਸੀਂ ਉਹਨਾਂ ਨੂੰ ਸਿੱਖਿਆ ਦਿਓ ਕਿ ਮਸੰਦਾਂ ਨਾਲ ਵਿਗਾੜ ਨਾ ਪਾਉਣ। ਗੁਰੂ ਬਣਾਉਣਾ ਤਾਂ ਮਸੰਦਾਂ ਦੇ ਹੱਥ ਵਿੱਚ ਹੈ। ਉਹੀ ਸੰਗਤਾਂ ਵਿੱਚ ਪ੍ਰਚਾਰ ਕਰਦੇ ਨੇ, ਗੁਰੂ ਲਈ ਸ਼ਰਧਾ ਉਤਪੰਨ ਕਰਦੇ ਨੇ। ਪਹਿਲੇ ਗੁਰੂ ਸਾਹਿਬ ਸਦਾ ਮਸੰਦਾਂ ਨੂੰ ਮਾਨਤਾ ਦਿੰਦੇ ਆਏ ਨੇ, ਉਹਨਾਂ ਦੇ ਅਨੁਸਾਰ ਹੀ ਚੱਲਦੇ ਰਹੇ ਨੇ। ਕਿਸੇ ਨੇ ਮਸੰਦਾਂ ਨਾਲ ਵਿਗਾੜ ਨਹੀਂ ਕੀਤੀ, ਉਹਨਾਂ ਦੇ ਕੰਮ ਵਿੱਚ ਕਦੀ ਦਖਲ ਨਹੀਂ ਦਿੱਤਾ। ਜੇਕਰ ਇਹ ਬਾਲਪੁਣੇ ਦੇ ਜੋਸ਼ ਵਿੱਚ ਮਸੰਦਾਂ ਨੂੰ ਨਿੰਦਣਗੇ, ਉਹਨਾਂ ਵੱਲੋਂ ਮੂੰਹ ਫੇਰ ਲੈਣਗੇ, ਮਸੰਦ ਕਾਰ ਭੇਟਾ ਇਕੱਠੀ ਕਰਨੀ ਛੱਡ ਦੇਣਗੇ, ਫਿਰ ਗੁਰੂ ਘਰ ਦਾ ਨਿਰਬਾਹ ਕਿਸ ਪ੍ਰਕਾਰ ਹੋਊ? ਇਹ ਵੀ ਹੋ ਸਕਦਾ ਕਿ ਬਹੁਤ ਸਾਰੇ ਮਸੰਦ ਗੁਰੂ ਜੀ ਤੋਂ ਆਕੀ ਹੋ ਜਾਣ, ਕੋਈ ਨਵਾਂ ਗੁਰੂ ਸਥਾਪਿਤ ਕਰਕੇ ਸੰਗਤ ਵਿੱਚ ਉਹਦਾ ਪ੍ਰਚਾਰ ਸ਼ੁਰੂ ਕਰ ਦੇਣ। ਲੋਕ ਤਾਂ ਲਾਈ ਲੱਗ ਹੁੰਦੇ ਨੇ, ਜਿੱਧਰ ਲਾਓ ਉਸੇ ਪਾਸੇ ਵਹਿ ਤੁਰਦੇ ਨੇ। ਇਸ ਨਾਲ ਆਪਦੀ ਮਾਨਤਾ ਨੂੰ ਬਹੁਤ ਭਾਰੀ ਧੱਕਾ ਲੱਗੇਗਾ। ਚੇਤੂ ਦੀਆਂ ਗੱਲਾਂ ਸੁਣ ਕੇ ਮਾਤਾ ਜੀ ਵਿਚਾਰਵਾਨ ਹੋ ਗਏ। ਭਾਵੇਂ ਉਹਨਾਂ ਨੂੰ ਚੇਤੂ ਦੀ ਧਮਕੀ ਭਰੇ ਬੋਲ ਬੜੇ ਬੁਰੇ ਭਾਸੇ, ਪਰ ਉਹਦੀਆਂ ਦਲੀਲਾਂ ਵਿੱਚ ਉਹਨਾਂ ਨੂੰ ਜ਼ੋਰ ਵੀ ਲੱਗਾ। ਸੋ ਉਹਨਾਂ ਨੇ ਗੁਰੂ ਜੀ ਨੂੰ ਆਪਣੇ ਕੋਲ ਸੱਦਿਆ ਅਤੇ ਸਮਝਾਉਣ ਦੇ ਵਿਚਾਰ ਨਾਲ ਆਖਿਆ, ਹੇ ਪੁੱਤਰ, ਸਾਡੀ ਸਿੱਖੀ ਸੇਵਕੀ ਦੇਸ਼ ਪਰਦੇਸ ਚਾਰੇ ਪਾਸੇ ਫੈਲੀ ਹੋਈ ਹੈ। ਸੰਗਤਾਂ ਨੇੜੇ ਵੀ ਹਨ ਅਤੇ ਦੂਰ ਵੀ ਹਨ। ਨੇੜੇ ਦੇ ਸਿੱਖ ਤਾਂ ਆਰਾਮ ਤੇ ਸੌਖ ਨਾਲ ਆ ਕੇ ਦਰਸ਼ਨ ਕਰਦੇ ਹਨ ਅਤੇ ਸ਼ਰਧਾ ਅਨੁਸਾਰ ਕਾਰ ਭੇਟ ਹਾਜ਼ਰ ਕਰ ਦਿੰਦੇ ਹਨ, ਪਰ ਦੂਰ ਦੇ ਸਥਾਨਾਂ ਦੇ ਪ੍ਰੇਮੀ ਬਹੁਤ ਘੱਟ ਆ ਸਕਦੇ ਨੇ। ਉਹਨਾਂ ਪਾਸੋਂ ਕਾਰ ਭੇਟ ਇਹ ਮਸੰਦ ਇਕੱਠੀ ਕਰਦੇ ਆਏ ਨੇ। ਆਪਣੇ ਨਿਰਬਾਹ ਲਈ ਇਹ ਥੋੜ੍ਹੀ ਬਹੁਤੀ ਮਾਇਆ ਆਪਣੇ ਪਾਸ ਰੱਖ ਲੈਂਦੇ ਨੇ, ਬਾਕੀ ਦੀ ਇੱਥੇ ਲਿਆ ਹਾਜ਼ਰ ਕਰਦੇ ਨੇ। ਆਰੰਭ ਤੋਂ ਹੀ ਗੁਰੂ ਘਰ ਵਿੱਚ ਇਹੀ ਮਰਿਆਦਾ ਚਲੀ ਆਉਂਦੀ, ਤੁਸੀਂ ਵੀ ਇਹਨੂੰ ਤੋਰੀ ਰੱਖੋ, ਕਾਹਨੂੰ ਵਿਗਾੜ ਪੈਦਾ ਕਰਦੇ ਹੋ? ਜਿਸ ਵੇਲੇ ਗੁਰੂ ਜੀ ਮਾਤਾ ਜੀ ਨਾਲ ਬਚਨ ਬਿਲਾਸ ਕਰ ਰਹੇ ਸਨ, ਉਸ ਸਮੇਂ ਚੇਤੂ ਮਸੰਦ ਬਾਹਰਲੀ ਡਿਉਢੀ ਵਿੱਚ ਬੈਠਾ ਹੋਇਆ ਸੀ। ਉਸ ਵੇਲੇ ਇੱਕ ਸਿੱਖ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਹੈ। ਸਿੱਖ ਚੇਤੂ ਦੇ ਇਲਾਕੇ ਦਾ ਸੀ। ਚੇਤੂ ਉਹਦੇ ਤੋਂ ਕਾਰ ਭੇਟਾ ਲਿਆ ਕਰਦਾ ਸੀ। ਕੁਝ ਸਮਾਂ ਪਹਿਲਾਂ ਹੀ ਉਹ ਸਿੱਖ ਨੇ ਚੇਤੂ ਦੇ ਹੱਥ ਕੰਗਣਾਂ ਦਾ ਸੁੰਦਰ ਜਵਾਹਰਾਤ ਉੱਤੇ ਕੀਮਤੀ ਹੀਰੇ ਜੜੇ ਹੋਏ ਸਨ, ਕੰਗਣਾਂ ਦਾ ਜੋੜਾ ਮਾਤਾ ਜੀ ਦੇ ਪਹਿਨਣ ਲਈ ਭੇਜਿਆ ਸੀ। ਪਰ ਉਹ ਚੇਤੂ ਨੇ ਕੰਗਣ ਮਾਤਾ ਜੀ ਨੂੰ ਭੇਟਾ ਕਰਨ ਦੀ ਥਾਂ ਆਪਣੀ ਘਰਵਾਲੀ ਦੇ ਹੱਥ ਹੀ ਪਵਾ ਦਿੱਤੇ ਸਨ। ਹੁਣ ਜਦੋਂ ਚੇਤੂ ਨੇ ਉਹ ਸਿੱਖ ਨੂੰ ਗੁਰੂ ਜੀ ਦੇ ਮਹਿਲਾਂ ਵੱਲ ਆਉਂਦੇ ਵੇਖਿਆ, ਦਿਲ ਵਿੱਚ ਭੈ ਭੀਤ ਹੋ ਉੱਠਿਆ ਵੀ ਇਹ ਸਿੱਖ ਕਿਤੇ ਗੁਰੂ ਜੀ ਪਾਸੋਂ ਉਹਨਾਂ ਕੀਮਤੀ ਕੰਗਣਾਂ ਬਾਰੇ ਪੁੱਛ ਹੀ ਨਾ ਬੈਠੇ ਕਿ ਮੈਂ ਮਾਤਾ ਜੀ ਵਾਸਤੇ ਚੇਤੂ ਮਸੰਦ ਦੇ ਹੱਥ ਭੇਜੇ ਸਨ। ਜਦੋਂ ਗੁਰੂ ਜੀ ਨੂੰ ਪਤਾ ਲੱਗੇਗਾ ਕੰਗਣ ਮਾਤਾ ਜੀ ਪਾਸ ਨਹੀਂ ਪਹੁੰਚੇ, ਉਹ ਮੈਥੋਂ ਪੁੱਛਣਗੇ, ਇਸ ਤਰ੍ਹਾਂ ਮੇਰੀ ਚੋਰੀ ਫੜੀ ਜਾਵੇਗੀ ਅਤੇ ਬੇਈਮਾਨੀ ਸਿੱਧ ਹੋ ਜਾਵੇਗੀ। ਗੁਰੂ ਜੀ ਅੱਜ ਕੱਲ੍ਹ ਅੱਗੇ ਮੇਰੇ ਤੇ ਨਾਰਾਜ਼ ਨੇ, ਇਸ ਚੋਰੀ ਦੇ ਫੜੇ ਜਾਣ ਤੇ ਉਹ ਮੈਨੂੰ ਦੰਡ ਦਿੱਤੇ ਬਗੈਰ ਨਹੀਂ ਛੱਡਣਗੇ। ਇਹ ਸੋਚ ਕੇ ਉਹ ਦਰਵਾਜ਼ੇ ਤੇ ਖਲੋਤੇ ਚੋਬਦਾਰ ਕੋਲ ਗਿਆ। ਉਹਨੂੰ ਆਖਿਆ, ਉਹ ਜਿਹੜਾ ਸਿੱਖ ਗੁਰੂ ਜੀ ਦੇ ਦਰਸ਼ਨ ਨੂੰ ਆ ਰਿਹਾ ਨਾ, ਇਹ ਸਿਰ ਦਾ ਕੁਝ ਹੌਲਾ ਹੈ, ਉਹਨੂੰ ਅੰਦਰ ਨਾ ਜਾਣ ਦੇਣਾ, ਵਿਅਰਥ ਆਪਣੇ ਝੱਲੇ ਬੋਲਾਂ ਨਾਲ ਸਤਿਗੁਰਾਂ ਨੂੰ ਤੰਗ ਕਰੇਗਾ। ਇਹ ਵੱਧ ਘੱਟ ਬੋਲਣ ਲੱਗਾ, ਅੱਗਾ ਪਿੱਛਾ ਨਹੀਂ ਵੇਖਦਾ ਹੁੰਦਾ। ਇਸ ਤਰ੍ਹਾਂ ਚੋਬਦਾਰ ਨੂੰ ਸਮਝਾ ਬੁਝਾ ਕੇ ਚੇਤੂ ਨੇ ਉਹ ਸਿੱਖ ਨੂੰ ਬਾਹਰੋਂ ਹੀ ਵਾਪਸ ਭਿਜਵਾਤਾ। ਅਗਲੇ ਦਿਨ ਉਹ ਸਿੱਖ ਫੇਰ ਗੁਰੂ ਜੀ ਸਾਹਿਬ ਦਰਸ਼ਨਾਂ ਲਈ ਹਾਜ਼ਰ ਹੋਇਆ, ਪਰ ਜਦੋਂ ਅੰਦਰ ਜਾਣ ਲੱਗਾ, ਚੋਬਦਾਰ ਨੇ ਉਹਨੂੰ ਰੋਕ ਦਿੱਤਾ ਕਿ ਇਸ ਵਕਤ ਗੁਰੂ ਜੀ ਦੇ ਆਰਾਮ ਕਰਨ ਦਾ ਸਮਾਂ ਹੈ, ਇਸ ਸਮੇਂ ਉਹਨਾਂ ਨੂੰ ਮਿਲਣਾ ਠੀਕ ਨਹੀਂ। ਇਸੇ ਪ੍ਰਕਾਰ ਚੋਬਦਾਰ 2-3 ਦਿਨ ਕੋਈ ਨਾ ਕੋਈ ਪੱਜ ਬਣਾ ਕੇ ਉਹ ਸਿੱਖ ਨੂੰ ਅੰਦਰ ਜਾਣ ਤੋਂ ਰੋਕਦਾ ਰਿਹਾ। ਹੋਰ ਸਾਰੇ ਸਿੱਖਾਂ ਨੂੰ ਅੰਦਰ ਜਾਂਦੇ ਆਉਂਦੇ ਵੇਖ ਕੇ ਵਿਚਾਰਵਾਨ ਹੋਇਆ ਤੇ ਬੜਾ ਹੈਰਾਨ ਹੋਇਆ ਵੀ ਮੇਰੇ ਪਾਸੋਂ ਅਜਿਹਾ ਕੀ ਕਸੂਰ ਹੋ ਗਿਆ, ਮੈਨੂੰ ਸਤਿਗੁਰਾਂ ਦੇ ਦਰਸ਼ਨਾਂ ਤੋਂ ਰੋਕਿਆ ਜਾਂਦਾ। ਇਹ ਵਿਚਾਰਾ ਨਿੰਮੋ ਝੂਣਾ ਹੋ ਕੇ ਨਾ ਬਾਹਰ ਇੱਕ ਦਰਖਤ ਹੇਠਾਂ ਬੈਠ ਗਿਆ। ਉਹਦੀ ਬਿਰਤੀ ਗੁਰੂ ਚਰਨਾਂ ਵਿੱਚ ਜੁੜੀ ਹੋਈ ਸੀ। ਮਨ ਵਿੱਚ ਅਰਦਾਸ ਕਰਨ ਲੱਗਾ, ਸੱਚੇ ਪਾਤਸ਼ਾਹ, ਜੇ ਮੈਥੋਂ ਕੋਈ ਭੁੱਲ ਹੋ ਗਈ ਹੋਵੇ ਤਾਂ ਬਖਸ਼ ਲਓ, ਮੈਨੂੰ ਦਰਸ਼ਨ ਦੇ ਕੇ ਕਿਰਤਾਰਥ ਕਰੋ। ਗੁਰਸਿੱਖ ਦੀ ਸੱਚੀ ਲਗਨ ਨੇ ਸਤਿਗੁਰਾਂ ਦੇ ਮਨ ਨੂੰ ਖਿੱਚ ਪਾਈ। ਆਪ ਜੀ ਨੇ ਇੱਕ ਸੇਵਕ ਨੂੰ ਬਾਹਰ ਭੇਜਿਆ ਕਿ ਸਾਹਮਣੇ ਦਰਖਤ ਹੇਠਾਂ ਸਾਡਾ ਇੱਕ ਸ਼ਰਧਾਵਾਨ ਸਿੱਖ ਬੈਠਾ।
ਸਾਨੂੰ ਯਾਦ ਕਰ ਰਿਹਾ, ਉਹਨੂੰ ਸਾਡੇ ਪਾਸ ਲੈ ਕੇ ਆਓ। ਸੇਵਕ ਬਾਹਰ ਗਿਆ, ਉਹ ਸਿੱਖ ਨੂੰ ਆਪਣੇ ਨਾਲ ਲੈ ਆਇਆ। ਦਰਸ਼ਨ ਕਰਕੇ ਉਹ ਨਿਹਾਲੋ ਨਿਹਾਲ ਪਿਆ ਹੋਵੇ। ਜਾਣੀ ਜਾਣ ਸਤਿਗੁਰਾਂ ਨੇ ਉਹਨੂੰ ਪੁੱਛਿਆ, ਭਾਈ ਸਿੱਖਾ, ਤੂੰ ਕੇਵਲ ਦਰਸ਼ਨਾਂ ਦੀ ਤਾਂਘ ਲੈ ਕੇ ਆਇਆ ਜਾਂ ਸਾਡੇ ਵਾਸਤੇ ਕੋਈ ਸੁਗਾਤ ਲੈ ਕੇ ਆਇਆ? ਤਦ ਉਹ ਸਿੱਖ ਨੇ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਦੇ ਮਸੰਦ ਚੇਤੂ ਦੇ ਹੱਥ ਮਾਤਾ ਜੀ ਲਈ ਲਾਲਾਂ ਜੜੇ ਕੰਗਣਾਂ ਦੀ ਜੋੜੀ ਸੁਗਾਤ ਵਜੋਂ ਭੇਜੀ ਸੀ, ਉਹ ਆਪ ਜੀ ਨੂੰ ਮਿਲ ਗਈ ਹੋਵੇਗੀ। ਹੁਣ ਤਾਂ ਮੈਂ ਕੇਵਲ ਦਰਸ਼ਨਾਂ ਦੀ ਕਾਮਨਾ ਨਾਲ ਹੀ ਹਾਜ਼ਰ ਹੋਇਆ। ਗੁਰੂ ਜੀ ਨੇ ਸਿੱਖ ਦੀ ਗੱਲ ਸੁਣ ਕੇ ਉਸੇ ਵੇਲੇ ਚੇਤੂ ਨੂੰ ਵੀ ਸੱਦਾ ਭੇਜਿਆ। ਚੇਤੂ ਆਇਆ ਤੇ ਮਹਾਰਾਜ ਜੀ ਪੁੱਛਦੇ, ਭਾਈ ਚੇਤੂ, ਇਹ ਸਿੱਖ ਨੇ ਤੈਨੂੰ ਮਾਤਾ ਜੀ ਵਾਸਤੇ ਸੋਨੇ ਦੇ ਲਾਲਾਂ ਜੜੇ ਕੰਗਣਾਂ ਦੀ ਜੋੜੀ ਦਿੱਤੀ ਸੀ, ਉਹ ਕਿੱਥੇ ਹੈ? ਅਸੀਂ ਤਾਂ ਉਹ ਕੰਗਣ ਵੇਖੇ ਹੀ ਨਹੀਂ। ਚੇਤੂ ਦਿਲ ਵਿੱਚ ਬੜਾ ਘਬਰਾਇਆ, ਬੁਰਾ ਫਸਿਆ ਕਿ ਚੋਰੀ ਫੜੀ ਗਈ, ਪਰ ਉੱਤੋਂ ਢੀਠ ਬਣ ਕੇ ਕਹਿਣ ਲੱਗਾ, ਜੀ ਮਹਾਰਾਜ, ਇਹ ਸਿੱਖ ਭੁੱਲ ਗਿਆ ਜਾਪਦਾ, ਇਸ ਨੇ ਕਿਸੇ ਹੋਰ ਮਸੰਦ ਨੂੰ ਕੰਗਣ ਦਿੱਤੇ ਹੋਣਗੇ, ਮੈਨੂੰ ਤਾਂ ਕਦੀ ਮਿਲਿਆ ਵੀ ਨਹੀਂ। ਚੇਤੂ ਗੁੱਸੇ ਵਿੱਚ ਆਇਆ, ਕਈ ਕੁਝ ਬੋਲੀ ਗਿਆ। ਸਤਿਗੁਰਾਂ ਨੇ ਉਹਦਾ ਪਾਜ ਖੋਲ੍ਹਣ ਲਈ ਪੰਜ ਸਿੱਖ ਉਹਦੇ ਘਰ ਭੇਜੇ। ਉਹਨਾਂ ਨੂੰ ਆਗਿਆ ਕੀਤੀ ਵੀ ਇਹਦੇ ਚੁਬਾਰੇ ਵਿੱਚ ਜਾ ਕੇ ਇਹਦੀ ਖਾਸ ਤਾਕੀ ਦੀ ਤਲਾਸ਼ੀ ਲਓ, ਉੱਥੋਂ ਕੰਗਣਾਂ ਦੀ ਜੋੜੀ ਕੱਢ ਲਿਆਓ। ਹੁਕਮ ਪਾ ਕੇ ਸਿੱਖ ਉਸੇ ਵੇਲੇ ਚੇਤੂ ਦੇ ਘਰ ਗਏ। ਤਾਕੀ ਦੀ ਤਲਾਸ਼ੀ ਲਈ, ਕੰਗਣਾਂ ਦੀ ਜੋੜੀ ਇੱਕ ਰੇਸ਼ਮੀ ਰੁਮਾਲ ਵਿੱਚ ਲਪੇਟੀ ਰੱਖੀ ਹੋਈ ਸੀ, ਉਹ ਕੱਢ ਕੇ ਗੁਰੂ ਸਾਹਿਬ ਪਾਸ ਲੈ ਆਏ। ਸਿੱਖ ਨੇ ਆਪਣੇ ਕੰਗਣ ਪਛਾਣ ਲਏ। ਸਤਿਗੁਰੂ ਜੀ ਨੇ ਕਰੜਾਈ ਨਾਲ ਚੇਤੂ ਤੋਂ ਪੁੱਛਿਆ, ਝੂਠੇ ਫਰੇਬੀ, ਹੁਣ ਦੱਸ, ਕਪਟ ਤੂੰ ਕਰਦਾ ਸੈਂ ਕਿ ਇਹ ਵਿਚਾਰਾ ਸ਼ਰਧਾਵਾਨ ਸਿੱਖ? ਤੇਰੀ ਚੋਰੀ ਸਾਹਮਣੇ ਆ ਗਈ ਹੈ। ਚੇਤੂ ਕੱਚਾ ਪੈ ਗਿਆ, ਸ਼ਰਮ ਨਾਲ ਸਿਰ ਨੀਵਾਂ ਕਰ ਲਿਆ। ਉਸ ਕੋਲੋਂ ਕੁਝ ਵੀ ਬੋਲਿਆ ਨਾ ਗਿਆ। ਤਦ ਗੁਰੂ ਜੀ ਨੇ ਫਰਮਾਇਆ, ਤੂੰ ਸਾਡੇ ਸਿੱਖ ਦਾ ਦਿਲ ਦੁਖਾਇਆ, ਉਹਦੀ ਸ਼ਰਧਾ ਨੂੰ ਠੋਕਰ ਲਾਈ ਆ, ਨਾਲ ਤੂੰ ਗੁਰੂ ਘਰ ਨਾਲ ਧਰੋਹ ਕਮਾਇਆ, ਤੈਨੂੰ ਇਹਦਾ ਦੰਡ ਭੋਗਣਾ ਪਵੇਗਾ। ਤਦ ਗੁਰੂ ਜੀ ਦੇ ਹੁਕਮ ਅਨੁਸਾਰ ਸਿੱਖਾਂ ਨੇ ਵੱਡਾ ਕੜਾਹਾ ਅੱਗ ਤੇ ਰੱਖਿਆ, ਉਹਦੇ ਵਿੱਚ ਗੁੜ ਪਾਣੀ ਪਾ ਕੇ ਪੱਤ ਤਿਆਰ ਕੀਤੀ। ਚੇਤੂ ਨੂੰ ਉਬਲਦੇ ਕੜਾਹੇ ਵਿੱਚ ਪਾ ਦਿੱਤਾ ਗਿਆ। ਤੱਤੀ ਪੱਤ ਦੇ ਕੜਛੇ ਭਰ ਭਰ ਕੇ ਸਿਰ ਤੇ ਪਾਏ। ਇਸ ਨਾਲ ਉਹ ਪਾਪੀ ਤੜਫ ਤੜਫ ਕੇ ਮਰ ਗਿਆ। ਚੇਤੂ ਤੋਂ ਬਾਅਦ ਕੁਝ ਹੋਰ ਦੋਸ਼ੀ ਪਾਏ ਗਏ। ਉਹਨਾਂ ਮਸੰਦਾਂ ਨੂੰ ਵੀ ਗੁਰੂ ਜੀ ਨੇ ਯਥਾ ਯੋਗ ਦੰਡ ਦਿੱਤੇ। ਇਸ ਨਾਲ ਬਾਕੀ ਦੇ ਮਸੰਦਾਂ ਨੂੰ ਵੀ ਕੰਨ ਹੋ ਗਏ। ਉਹਨਾਂ ਨੇ ਆਪਣੇ ਪਾਪਾਂ ਤੋਂ ਤੌਬਾ ਕੀਤੀ, ਅੱਗੇ ਤੋਂ ਨੇਕ ਇਮਾਨਦਾਰ ਬਣਨ ਦੀ ਸਹੁੰ ਖਾਧੀ। ਇਸ ਤਰ੍ਹਾਂ ਮਸੰਦਾਂ ਨੂੰ ਉਹਨਾਂ ਦੇ ਪਾਪਾਂ ਦਾ ਦੰਡ ਦਿੱਤਾ ਗਿਆ। ਸੰਨ 1699 ਦੀ ਵਿਸਾਖੀ ਤੋਂ ਪਹਿਲੇ ਦਿਨ ਦੀ ਘਟਨਾ ਹੈ। ਅਨੰਦਪੁਰ ਵਿਖੇ ਸੰਗਤਾਂ ਦਾ ਭਾਰੀ ਇਕੱਠ ਹੋਇਆ। ਦੂਰ ਦੂਰ ਤੋਂ ਸਿੱਖ ਸਤਿਗੁਰਾਂ ਦੇ ਦਰਸ਼ਨਾਂ ਲਈ ਆਏ ਹੋਏ ਸਨ। ਸੰਗਤਾਂ ਨੂੰ ਉਚੇਚੇ ਰੂਪ ਵਿੱਚ ਪੱਤਰ ਲਿਖ ਕੇ ਇਸ ਅਵਸਰ ਉੱਤੇ ਅਨੰਦਪੁਰ ਪਹੁੰਚਣ ਲਈ ਤਾਕੀਦ ਕੀਤੀ ਗਈ ਸੀ। ਹੁਕਮਨਾਮੇ ਪਹੁੰਚਣ ਤੇ ਸੰਗਤਾਂ ਹੁੰਮ ਹੁਮਾ ਕੇ ਅਨੰਦਪੁਰ ਨੂੰ ਚੱਲ ਪਈਆਂ। ਆਈਆਂ ਸੰਗਤਾਂ ਲਈ ਜਗ੍ਹਾ ਜਗ੍ਹਾ ਤੰਬੂ ਲਗਵਾ ਦਿੱਤੇ ਗਏ ਸਨ। ਦਿਨ ਰਾਤ ਅਟੁੱਟ ਲੰਗਰ ਚੱਲਦਾ ਸੀ। ਗੁਰੂ ਸਾਹਿਬ ਦੇ ਹੁਕਮ ਨਾਲ ਦਮਦਮੇ ਉੱਚੀ ਥਾਂ ਉੱਪਰ ਵੱਡੀ ਕਨਾਤ ਲਾਈ ਗਈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਸਜ ਜਾਏ। ਕਨਾਤ ਦੇ ਕੋਲ ਇੱਕ ਵੱਖਰਾ ਤੰਬੂ ਲਾਇਆ ਗਿਆ ਸੀ, ਜਿਹਦੇ ਦਰਵਾਜ਼ੇ ਅੱਗੇ ਪਰਦਾ ਲਟਕਦਾ ਰਿਹਾ ਸੀ। ਉਹ ਪਰਦੇ ਉੱਪਰ ਕਈ ਵਾਕ ਲਿਖੇ ਹੋਏ ਸਨ। ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਫਿਰ ਇੱਕ ਥਾਂ ਤੇ ਲਿਖਿਆ ਸੀ, ਖੰਨਿਓ ਤਿੱਖੀ ਵਾਲੋ ਨਿੱਕੀ, ਏਤ ਮਾਰਗ ਜਾਣਾ। ਸਭ ਤੋਂ ਮੋਟੇ ਅੱਖਰਾਂ 'ਚ ਲਿਖਿਆ ਸੀ, ਸੀਸ ਭੇਟ। ਇਹ ਸ਼ਬਦ ਪੜ੍ਹ ਕੇ ਸੰਗਤਾਂ ਦੇ ਮਨ ਵਿੱਚ ਅਚਰਜਤਾ ਤੇ ਵਿਸ਼ਵਾਸ ਦੇ ਨਾਲ ਜੋਸ਼, ਉਤਸ਼ਾਹ ਦੇ ਭਾਵ ਜਾਗਰਤ ਹੁੰਦੇ ਸਨ। ਇਸੇ ਤਰ੍ਹਾਂ ਚਾਰੇ ਪਾਸੇ ਸ਼ਰਧਾ, ਉਤਸ਼ਾਹ, ਉਮਾਹ ਦਾ ਵਾਤਾਵਰਨ ਬਣਿਆ ਹੋਇਆ ਸੀ। ਵਿਸਾਖੀ ਦੀ ਰਾਤ ਨੂੰ ਆਪ ਸਾਹਿਬ ਜੀ ਨੇਮ ਅਨੁਸਾਰ ਸਵਾ ਪਹਿਰ ਰਾਤ ਰਹਿੰਦੀ ਉੱਠੇ, ਸੋਜ ਇਸ਼ਨਾਨ ਤੋਂ ਵਿਹਲੇ ਹੋ ਕੇ ਅਕਾਲ ਪੁਰਖ ਦੇ ਧਿਆਨ ਵਿੱਚ ਅਸਥਿਤ ਹੋਏ। ਫਿਰ ਸੁੰਦਰ ਬਸਤਰ ਪਹਿਨੇ, ਜਗ੍ਹਾ ਕਲਗੀ ਸਜਾਈ, ਸਾਰੇ ਸ਼ਸਤਰ ਧਾਰਨ ਕਰਕੇ ਗੁਰਗੱਦੀ ਉੱਪਰ ਜਾ ਬਿਰਾਜੇ। ਰਾਗੀ ਸਿੰਘਾਂ ਨੇ ਕੀਰਤਨ ਆਰੰਭ ਕੀਤਾ। ਸੰਗਤਾਂ ਹੁੰਮ ਹੁਮਾ ਕੇ ਆਉਣੀਆਂ ਸ਼ੁਰੂ ਹੋਈਆਂ। ਦੀਵਾਨ ਭਰ ਗਿਆ। ਕਿਸੇ ਪਾਸੋਂ ਸਤਿਗੁਰਾਂ ਦੇ ਸੁੰਦਰ ਸਰੂਪ ਦਾ ਤੇਜ ਝੱਲਿਆ ਨਾ ਜਾਵੇ। ਨੀਵਾਂ ਧਿਆਨ ਪਾ ਕੇ ਸੰਗਤਾਂ ਕੀਰਤਨ ਸੁਣਨ ਲੱਗੀਆਂ।
ਆਸਾ ਦੀ ਵਾਰ ਦੇ ਭੋਗ ਤੋਂ ਬਾਅਦ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਉਪਰੰਤ ਫੇਰ ਕੀਰਤਨ ਸ਼ੁਰੂ ਹੋਇਆ। ਰਾਗੀ ਰਸ ਭਿੰਨੀ ਆਵਾਜ਼ ਵਿੱਚ ਸ਼ਬਦ ਗਾ ਰਹੇ ਸਨ। ਸੰਗਤਾਂ ਸ਼ਰਧਾ ਤੇ ਸਰੂਰ ਵਿੱਚ ਝੂਮ ਰਹੀਆਂ ਸਨ। ਕੀਰਤਨ ਦਾ ਭੋਗ ਪਿਆ, ਰਾਗੀ ਆਪਣੇ ਸਾਜ਼ ਸਮੇਟਣ ਲੱਗੇ। ਅਚਾਨਕ ਗੁਰੂ ਸਾਹਿਬ ਆਪਣੇ ਸਿੰਘਾਸਣ ਤੋਂ ਉੱਠ ਕੇ ਖੜ੍ਹੇ ਹੋ ਗਏ। ਇੱਕ ਭਰਪੂਰ ਨਜ਼ਰ ਦੀਵਾਨ ਵਿੱਚ ਸੰਗਤ ਵੱਲ ਮਾਰੀ, ਜਿਵੇਂ ਸਿੱਖਾਂ ਦੀ ਪਰਖ ਕਰਦੇ ਹੋਣ। ਉਸ ਵੇਲੇ ਸਾਹਿਬਾਂ ਦੇ ਚਿਹਰੇ ਦੀ ਛੱਬ ਅਤੀ ਅਨੋਖੀ ਸੀ। ਮਸਤਕ ਤੇ ਨੂਰ, ਅੱਖਾਂ ਵਿੱਚ ਜੋਸ਼ ਦੀ ਚਮਕ, ਬੁੱਲ੍ਹ ਦ੍ਰਿੜਤਾ ਵਿੱਚ ਘੁੱਟੇ ਹੋਏ। ਅਜਿਹੀ ਅਨੋਖੀ, ਅਜਿਹੀ ਬਾਕੀ ਛੱਬ ਸਿੱਖਾਂ ਨੇ ਕਦੀ ਨਹੀਂ ਸੀ ਤੱਕੀ। ਸਾਰੇ ਹੈਰਾਨ ਸਨ, ਕੋਈ ਨਵੀਂ ਗੱਲ ਵਾਪਰਨ ਵਾਲੀ ਹੈ। ਕਈ ਇੰਜ ਸੋਚ ਰਹੇ ਸਨ। ਅਚਾਨਕ ਗੁਰੂ ਜੀ ਨੇ ਆਪਣੀ ਕਿਰਪਾਨ ਮਿਆਨ ਵਿੱਚੋਂ ਧੂਹ ਕੇ ਬਾਹਰ ਕੱਢੀ। ਇੱਕ ਭਰਪੂਰ ਨਜ਼ਰ ਉਸ ਵੱਲ ਮਾਰੀ, ਫਿਰ ਉਹਨੂੰ ਹਵਾ ਵਿੱਚ ਲਹਿਰਾ ਕੇ ਅਨੋਖੇ ਜਿਹੇ ਜੋਸ਼ ਨਾਲ ਸੰਗਤਾਂ ਨੂੰ ਸੰਬੋਧਨ ਕਰਕੇ ਆਖਿਆ, ਅੱਜ ਸਾਡੀ ਕਿਰਪਾਨ ਕਿਸੇ ਸਿੱਖ ਦੇ ਸੀਸ ਦੀ ਭੇਟਾ ਮੰਗਦੀ ਹੈ। ਹੈ ਕੋਈ ਸੱਚਾ ਸਿੱਖ ਜੋ ਇਸ ਭਵਾਨੀ ਦੀ ਪਿਆਸ ਬੁਝਾ ਸਕੇ? ਪੰਡਾਲ ਵਿੱਚ ਸੰਨਾਟਾ ਛਾ ਗਿਆ। ਲੋਕਾਂ ਦੇ ਦਿਲ ਧੜਕ ਉੱਠੇ। ਲੋਕ ਸੋਚਣ ਲੱਗੇ, ਇਹ ਅੱਜ ਗੁਰੂ ਜੀ ਨੂੰ ਕੀ ਸੁੱਝੀ ਆ? ਕੀ ਗੁਰੂ ਘਰ ਹੁਣ ਨਰ ਬਲੀ ਲੈਣ ਉੱਤੇ ਉਤਰ ਆਇਆ? ਗੁਰੂ ਨਾਨਕ, ਗੁਰੂ ਅਰਜਨ, ਗੁਰੂ ਤੇਗ ਬਹਾਦਰ ਜੀ, ਸ਼ਾਂਤੀ ਪਰੰਪਰਾ ਖਤਮ ਹੋ ਗਈ। ਦਸਮ ਗੁਰੂ ਨੇ ਹਿੰਸਾ ਦੀ ਰਾਹ ਫੜ ਲਈ। ਕੀ ਦੇਵੀ ਦੀ ਸਿੱਧੀ ਉਲਟੀ ਪੈ ਗਈ? ਸੰਗਤ ਸੁੰਨ ਖਾਮੋਸ਼, ਸਿਰ ਨੀਵੇਂ, ਦਿਲ ਭੈ ਭੀਤ। ਗੁਰੂ ਜੀ ਦੀ ਮੰਗ ਦਾ ਕੋਈ ਉੱਤਰ ਨਹੀਂ। ਤਦ ਗੁਰੂ ਸਾਹਿਬ ਨੇ ਗਰਜਵੀਂ ਆਵਾਜ਼ ਫੇਰ ਪੰਡਾਲ ਵਿੱਚ ਗੁੰਜਾਈ, ਕੀ ਇੰਨੀ ਸੰਗਤ ਵਿੱਚ ਇੱਕ ਵੀ ਸੱਚਾ ਸਿੱਖ ਨਹੀਂ ਜਿਹੜਾ ਆਪਣੇ ਗੁਰੂ ਲਈ ਸਿਰ ਭੇਟਾ ਕਰ ਸਕੇ? ਫੇਰ ਵੀ ਕੋਈ ਉੱਤਰ ਨਹੀਂ, ਕੋਈ ਸਿੱਖ ਨਹੀਂ ਨਿੱਤਰਿਆ। ਗੁਰੂ ਜੀ ਨੇ ਤੀਜੀ ਲਲਕਾਰ ਮਾਰੀ। ਇਸ ਵਾਰ ਪੰਡਾਲ ਦੀ ਇੱਕ ਨੁੱਕਰ ਵਿੱਚ ਕੁਝ ਹਿਲਜੁਲ ਪੈਦਾ ਹੋਈ। ਇੱਕ ਸਿੱਖ ਆਪਣੀ ਥਾਂ ਤੋਂ ਉੱਠ ਕੇ ਗੁਰੂ ਜੀ ਦੇ ਸਨਮੁਖ ਆਇਆ। ਉਹਨਾਂ ਦੇ ਸਾਹਮਣੇ ਆਪਣਾ ਸਿਰ ਝੁਕਾ ਕੇ ਨਿਮਰਤਾ ਅਧੀਨਗੀ ਨਾਲ ਬੋਲਿਆ, ਦਾਸ ਦਾ ਸਿਰ ਹਾਜ਼ਰ, ਮੇਰੇ ਧੰਨ ਭਾਗ ਜੋ ਇਹ ਆਪ ਜੀ ਦੇ ਕੰਮ ਆਏ। ਇਹ ਸਿੱਖ ਲਾਹੌਰ ਦਾ ਵਸਨੀਕ ਭਾਈ ਦਇਆ ਰਾਮ ਖੱਤਰੀ ਸੀ। ਗੁਰੂ ਜੀ ਨੇ ਇੱਕ ਵਾਰ ਪਿਆਰ ਨਾਲ ਭਾਈ ਦਇਆ ਰਾਮ ਵੱਲ ਵੇਖਿਆ, ਫਿਰ ਉਹਦੀ ਬਾਂਹ ਫੜ ਕੇ ਵੱਖਰੇ ਤੰਬੂ ਦੇ ਅੰਦਰ ਲੈ ਗਏ। ਸਾਰੀ ਸੰਗਤ ਦੀਆਂ ਨਜ਼ਰਾਂ ਤੰਬੂ ਵੱਲ ਲੱਗ ਗਈਆਂ, ਕੰਨ ਤੰਬੂ ਵੱਲ ਲੱਗੇ ਪਏ। ਪਲ ਭਰ ਦੀ ਖਾਮੋਸ਼ੀ ਤੋਂ ਬਾਅਦ ਤੰਬੂ ਦੇ ਅੰਦਰੋਂ ਖਟਾਕ ਦੀ ਆਵਾਜ਼ ਸੁਣਾਈ ਦਿੱਤੀ, ਜਿਵੇਂ ਕਿਰਪਾਨ ਕਿਸੇ ਸਖਤ ਚੀਜ਼ ਉੱਤੇ ਵੱਜੀ ਹੋਵੇ। ਫਿਰ ਕੁਝ ਪਲਾਂ ਬਾਅਦ ਗੁਰੂ ਜੀ ਤੰਬੂ ਦੇ ਦਰਵਾਜ਼ੇ ਤੇ ਪ੍ਰਗਟ ਹੋਏ, ਪਰ ਕਿਸ ਹਾਲਤ ਵਿੱਚ? ਅੱਖਾਂ ਵਿੱਚ ਜੋਸ਼ ਦੀ ਲਾਲੀ, ਚਿਹਰੇ ਤੇ ਅਨੋਖਾ ਜਲਾਲ, ਹੱਥ ਵਿੱਚ ਲਹੂ ਲਿਬੜੀ ਕਿਰਪਾਨ ਫੜੀ ਹੋਈ। ਦੀਵਾਨ ਵਿੱਚ ਬੈਠੀ ਸੰਗਤ ਭੈ ਭੀਤ ਹੋ ਉੱਠੀ, ਕਈਆਂ ਦਾ ਤਰਾਹ ਨਿਕਲ ਗਿਆ। ਪਰ ਇਸ ਤੋਂ ਪਹਿਲਾਂ ਕਿ ਲੋਕ ਕੋਈ ਸਮਝਦੇ, ਕੁਝ ਸੰਭਲਦੇ, ਗੁਰੂ ਸਾਹਿਬ ਦੀ ਗਰਜਵੀਂ ਆਵਾਜ਼ ਫੇਰ ਉਹਨਾਂ ਦੇ ਕੰਨਾਂ ਵਿੱਚ ਗੂੰਜੀ। ਗੁਰੂ ਸਾਹਿਬ ਇੱਕ ਹੋਰ ਸਿੱਖ ਦਾ ਸਿਰ ਭੇਟਾ ਰੂਪ ਵਿੱਚ ਮੰਗ ਰਹੇ ਸਨ। ਹੁਣ ਤਾਂ ਲੋਕਾਂ ਦੀ ਖਾਨਿਓਂ ਗਈ, ਤਰਾਹ ਨਿਕਲ ਗਿਆ। ਕਈ ਕਮਜ਼ੋਰ ਦਿਲ ਸਿੱਖ ਚੁੱਪ ਚਪੀਤੇ ਦੀਵਾਨ ਵਿੱਚੋਂ ਖਿਸਕ ਗਏ। ਬਾਕੀ ਖਾਮੋਸ਼ ਤੇ ਸਹਿਮੇ ਹੋਏ ਜਿਵੇਂ ਬੁੱਤ ਬਣ ਗਏ ਹੋਣ। ਗੁਰੂ ਸਾਹਿਬ ਦੀ ਲਲਕਾਰ ਤੇ ਇਸ ਵਾਰ ਦਿੱਲੀ ਦੇ ਇਲਾਕੇ ਦਾ ਇੱਕ ਜੱਟ ਸਿੱਖ ਭਾਈ ਧਰਮਚੰਦ ਅੱਗੇ ਆਇਆ। ਹੱਥ ਜੋੜ ਕੇ, ਸੀਸ ਨਿਵਾ ਕੇ ਅਧੀਨਗੀ ਨਾਲ ਬੋਲਿਆ, ਸੇਵਕ ਦਾ ਸਿਰ ਹਾਜ਼ਰ ਹੈ। ਗੁਰੂ ਜੀ ਭਾਈ ਧਰਮਚੰਦ ਨੂੰ ਵੀ ਤੰਬੂ ਦੇ ਅੰਦਰ ਲੈ ਗਏ। ਇਸ ਵਾਰ ਫੇਰ ਸੰਗਤਾਂ ਦੇ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗੇ। ਗੁਰੂ ਜੀ ਇਹ ਕੀ ਲੀਲਾ ਖੇਡ ਰਹੇ ਹਨ? ਕਈ ਸਿੱਖ ਮਾਤਾ ਜੀ ਵੱਲ ਦੌੜੇ, ਸਾਰੀ ਵਾਰਤਾ ਦੱਸੀ। ਗੁਰੂ ਜੀ ਸਿੱਖਾਂ ਨੂੰ ਬੱਕਰੀਆਂ ਵਾਂਗ ਝਟਕਾਈ ਜਾ ਰਹੇ ਨੇ, ਤੁਸੀਂ ਆ ਕੇ ਉਹਨਾਂ ਨੂੰ ਰੋਕੋ। ਸਿੱਖ ਮਾਤਾ ਜੀ ਦੇ ਹਾੜੇ ਕੱਢਣ ਲੱਗੇ। ਮਾਤਾ ਜੀ ਵਿਚਾਰ ਮਗਨ ਉਹਨਾਂ ਦੀਆਂ ਬੇਨਤੀਆਂ ਸੁਣਦੇ ਰਹੇ। ਇੱਧਰ ਦੀਵਾਨ ਵਿੱਚ ਗੁਰੂ ਜੀ ਤੀਜੇ ਸਿਰ ਦੀ ਮੰਗ ਕਰ ਰਹੇ ਸਨ। ਐਤਕੀਂ ਦਵਾਰਕਾ ਦੇ ਵਾਸੀ ਭਾਈ ਮੋਹਕਮ ਚੰਦ ਨੇ ਸੀਸ ਪੇਸ਼ ਕੀਤਾ। ਭਾਈ ਮੋਹਕਮ ਚੰਦ ਜਾਤ ਦੇ ਛੀਂਬੇ ਸਨ। ਜਦ ਉਹਨਾਂ ਨੇ ਕਿਰਪਾਨ ਵਗੀ, ਲਹੂ ਦੀ ਨਦੀ ਤੰਬੂ ਦੇ ਬਾਹਰ ਤੱਕ ਵਗ ਤੁਰੀ। ਚੌਥਾ ਸੀਸ ਭਾਈ ਸਾਹਿਬ ਚੰਦ ਨਾਈ ਨੇ ਹਾਜ਼ਰ ਕੀਤਾ। ਪੰਜਵਾਂ ਬਲੀਦਾਨ ਹਿੰਮਤ ਰਾਏ ਝਿੌਰ ਵੱਲੋਂ ਹੋਇਆ। ਹੁਣ ਗੁਰੂ ਜੀ ਕੋਈ ਸਮਾਂ ਤੰਬੂ ਦੇ ਅੰਦਰ ਰਹੇ। ਸੰਗਤ ਸਾਹ ਰੋਕੀ ਤੰਬੂ ਵੱਲ ਵੇਖਦੀ ਰਹੀ। ਦੀਵਾਨ ਵਿੱਚ ਮੌਤ ਵਰਗੀ ਚੁੱਪ ਛਾਈ ਹੋਈ ਸੀ। ਕੋਈ ਨਹੀਂ ਸੀ ਜਾਣਦਾ ਕਿ ਹੁਣ ਕੀ ਹੋਵੇਗਾ, ਅੱਗੋਂ ਕਿਹੜਾ ਭਾਣਾ ਵਰਤੇਗਾ। ਕੀ ਵੇਖਦੇ ਹਨ? ਗੁਰੂ ਸਾਹਿਬ ਇੱਕ ਵਾਰ ਫੇਰ ਸ਼ਮਿਆਨੇ ਦੇ ਦਰਵਾਜ਼ੇ ਅੱਗੇ ਪ੍ਰਗਟ ਹੋਏ, ਪਰ ਹੁਣ ਉਹਨਾਂ ਦੇ ਚਿਹਰੇ ਤੇ ਜੋਸ਼ ਦੀ ਲਾਲੀ ਨਹੀਂ, ਰੋਹ ਦੀ ਸਖਤੀ ਨਹੀਂ, ਹੱਥ ਵਿੱਚ ਨੰਗੀ ਲਹੂ ਭਿੱਜੀ ਕਿਰਪਾਨ ਨਹੀਂ। ਇਹਦੇ ਥਾਂ ਤੇ ਉਹਨਾਂ ਦੇ ਮੁਖੜੇ ਤੇ ਗੌਰਵ ਦੀ ਚਮਕ, ਅੱਖਾਂ ਵਿੱਚ ਪਿਆਰ ਦੀ ਕੋਮਲਤਾ, ਬੁੱਲ੍ਹਾਂ ਤੇ ਮਿੱਠੀ ਮੁਸਕਰਾਹਟ, ਕਿਰਪਾਨ ਮਿਆਨ ਵਿੱਚ ਬੰਦ। ਸੰਗਤਾਂ ਦੇ ਸਾਹ ਵਿੱਚ ਸਾਹ ਆਇਆ। ਸ਼ੁਕਰ ਹੈ ਗੁਰੂ ਜੀ ਆਪਣੇ ਆਪ ਵਿੱਚ ਆ ਗਏ ਹਨ, ਸੰਗਤਾਂ ਨੇ ਸੋਚਿਆ। ਪਰ ਅਸਲ ਕੌਤਕ ਤਾਂ ਅਜੇ ਸੰਗਤਾਂ ਨੇ ਵੇਖਣਾ ਸੀ। ਗੁਰੂ ਸਾਹਿਬ ਪਲ ਕੁ ਭਰ ਸ਼ਮਿਆਨੇ ਦੇ ਦਰਵਾਜ਼ੇ ਅੱਗੇ ਖੜ੍ਹੇ ਹੋਏ।
ਫਿਰ ਮਸਤਾਨੀ ਚਾਲ ਨਾਲ ਚੱਲਦੇ ਦੀਵਾਨ ਅਸਥਾਨ ਵੱਲ ਵਧੇ। ਉਸ ਵੇਲੇ ਉਹਨਾਂ ਦੇ ਪਿੱਛੇ ਉਹ ਪੰਜੇ ਸਿੱਖ, ਜਿਨ੍ਹਾਂ ਨੇ ਆਪਣੇ ਸੀਸ ਗੁਰੂ ਜੀ ਅੱਗੇ ਪੇਸ਼ ਕੀਤੇ ਸਨ, ਜਿਉਂਦੇ ਜਾਗਦੇ ਸਹੀ ਸਲਾਮਤ ਤੰਬੂ ਦੇ ਬਾਹਰ ਪ੍ਰਗਟ ਹੋਏ। ਕਿਹਾ ਬਾਂਕੇ ਸਜੀਲੇ ਰੂਪ ਵਿੱਚ, ਸਿਰ ਤੇ ਚਮਕੀਲੇ ਕੇਸਰੀ ਦਸਤਾਰੇ, ਗਲ ਵਿੱਚ ਗੁਲਾਬੀ ਚੋਲੇ, ਲੱਕ ਨਾਲ ਨੀਲੇ ਕਮਰਬੰਦ, ਤੋੜ ਤੇ ਤੇੜ ਗੋਡਿਆਂ ਤੱਕ ਬਰਫ਼ ਚਿੱਟੇ ਕਛਹਿਰੇ, ਦਾੜ੍ਹੇ ਉਹਨਾਂ ਦੇ ਖੁੱਲ੍ਹੇ, ਗੁੱਟਾਂ ਉੱਪਰ ਲਿਸ਼ਕਦੇ ਲੋਹੇ ਦੇ ਕੜੇ, ਉਹਨਾਂ ਦੇ ਚਿਹਰੇ ਅੰਦਰਲੇ ਉਮਾਹ ਦਗ ਦਗ ਕਰ ਰਹੇ ਸਨ, ਅੱਖਾਂ ਚਮਕ ਰਹੀਆਂ ਸਨ ਤੇ ਬੁੱਲ੍ਹ ਫੜਕ ਰਹੇ ਸਨ, ਜਿਵੇਂ ਬਾਣੀ ਪੜ੍ਹਦੇ ਹੋਣ। ਗੁਰੂ ਜੀ ਦੇ ਮਗਰ ਚੱਲਦੇ ਉਹ ਵੀ ਦੀਵਾਨ ਸਥਾਨ ਤੱਕ ਆ ਗਏ। ਤਦ ਗੁਰੂ ਜੀ ਨੇ ਸੰਗਤ ਨੂੰ ਦੱਸਿਆ, ਇਹ ਪੰਜ ਪਿਆਰੇ ਹਨ। ਫਿਰ ਆਪ ਜੀ ਨੇ ਖੋਲ੍ਹ ਕੇ ਦੱਸਿਆ, ਇਹ ਪੰਜ ਪਿਆਰੇ ਸਾਡਾ ਰੂਪ ਸਮਝ ਕੇ ਮੰਨੇ ਜਾਣਗੇ। ਪਹਿਲੇ ਸਤਿਗੁਰ ਨਾਨਕ ਦੇਵ ਜੀ ਸਮੇਂ ਇੱਕ ਸਿੱਖ ਭਾਈ ਲਹਿਣੇ ਆਪਣਾ ਤਨ ਮਨ ਲੈ ਕੇ ਨਿੱਤਰੇ ਸਨ। ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਪੰਜ ਨਿੱਤਰੇ ਨੇ। ਇਹਨਾਂ ਨੇ ਆਪਣਾ ਤਨ ਮਨ ਗੁਰੂ ਦੀ ਭੇਟਾ ਕੀਤਾ, ਇਸ ਲਈ ਇਹ ਸਾਡਾ ਰੂਪ ਬਣ ਗਏ ਨੇ। ਜਦੋਂ ਵੀ ਕੜਾਹ ਪ੍ਰਸ਼ਾਦ ਵਰਤਿਆ ਜਾਵੇਗਾ, ਗੁਰੂ ਘਰ ਦੇ ਨਾਲ ਹੀ ਇਹਨਾਂ ਪੰਜਾਂ ਪਿਆਰਿਆਂ ਦਾ ਹਿੱਸਾ ਵੀ ਨਿਕਲਿਆ ਕਰੇਗਾ। ਉਸ ਤੋਂ ਬਾਅਦ ਗੁਰੂ ਘਰ ਵਿੱਚ ਪ੍ਰਵਾਨ ਹੋ ਕੇ ਸੰਗਤ ਵਿੱਚ ਵਰਤੇਗਾ। ਇਹਨਾਂ ਪੰਜਾਂ ਪਿਆਰਿਆਂ ਨੂੰ ਅਸੀਂ ਆਪਣੇ ਹੱਥੀਂ ਅੰਮ੍ਰਿਤ ਛਕਾਵਾਂਗੇ, ਫਿਰ ਆਪ ਇਹਨਾਂ ਦੇ ਹੱਥੋਂ ਅੰਮ੍ਰਿਤ ਛਕਾਂਗੇ। ਇਹਨਾਂ ਤੋਂ ਅਸੀਂ ਆਪਣੇ ਨਵੇਂ ਪੰਥ ਖਾਲਸਾ ਪੰਥ ਦੀ ਸਿਰਜਣਾ ਕਰ ਰਹੇ ਹਾਂ। ਜਦੋਂ ਸਿੱਖਾਂ ਨੇ ਗੁਰੂ ਸਾਹਿਬ ਦੇ ਬਚਨ ਸੁਣੇ, ਸਾਰੇ ਆਪਣੇ ਦਿਲਾਂ ਵਿੱਚ ਪਛਤਾਉਣ ਲੱਗੇ ਕਿ ਅਸੀਂ ਐਵੇਂ ਡਰ ਕੇ ਭਰਮ ਦਾ ਸ਼ਿਕਾਰ ਹੋ ਗਏ, ਪਿੱਛੇ ਰਹਿ ਗਏ। ਗੁਰੂ ਜੀ ਤਾਂ ਸਿੱਖਾਂ ਦੇ ਤਿਆਗ ਅਤੇ ਹੌਸਲੇ ਦੀ ਪਰਖ ਕਰ ਰਹੇ ਸਨ। ਕਈ ਆਖਣ ਲੱਗੇ, ਗੁਰੂ ਜੀ ਪਹਿਲਾਂ ਪੰਜਾਂ ਸਿੱਖਾਂ ਨੂੰ ਜ਼ਰੂਰ ਸ਼ਹੀਦ ਕੀਤਾ ਸੀ, ਅਸੀਂ ਲਹੂ ਦੀ ਲਿਬੜੀ ਕਿਰਪਾਨ ਵੇਖੀ ਹੈ, ਲਹੂ ਦੀ ਨਦੀ ਤੰਬੂ ਦੇ ਬਾਹਰ ਤੱਕ ਵਗਦੀ ਤੱਕੀ ਹੈ, ਸ਼ਹੀਦੀ ਤੋਂ ਬਿਨਾਂ ਇਹ ਲਹੂ ਕਿਵੇਂ ਪ੍ਰਗਟ ਹੋ ਸਕਦਾ? ਸਤਿਗੁਰਾਂ ਨੇ ਉਹਨਾਂ ਦੀ ਪ੍ਰੀਖਿਆ ਲੈਣ ਤੋਂ ਬਾਅਦ ਦੈਵੀ ਸ਼ਕਤੀ ਨਾਲ ਉਹਨਾਂ ਨੂੰ ਮੁੜ ਸਰਜੀਤ ਕਰ ਦਿੱਤਾ। ਉਹਨਾਂ ਨੇ ਆਪਣੀ ਮਾਇਆ ਵਰਤਾਈ। ਇਸ ਤਰ੍ਹਾਂ ਸਾਰੇ ਪਛਤਾਵਾ ਕਰਦੇ ਹੋਏ ਗੁਰੂ ਸਾਹਿਬ ਦੇ ਚਰਨੀਂ ਢਹਿ ਕੇ ਆਪਣੀ ਭੁੱਲ ਬਖਸ਼ਾਉਣ ਲੱਗੇ। ਲਹੂ ਦੀ ਖੇਡ ਖਤਮ ਹੋ ਚੁੱਕੀ, ਹੁਣ ਅੰਮ੍ਰਿਤ ਦੀ ਵਾਰੀ ਆਈ। ਵਿਸਾਖੀ ਦੇ ਮੌਕੇ ਤੇ ਦੀਵਾਨ ਸਜਿਆ। ਕੀਰਤਨ ਦੇ ਭੋਗ ਤੋਂ ਬਾਅਦ ਸਤਿਗੁਰਾਂ ਨੇ ਇੱਕ ਸੇਵਕ ਨੂੰ ਭੇਜ ਕੇ ਲੋਹੇ ਦਾ ਇੱਕ ਵੱਡਾ ਸਾਰਾ ਬਾਟਾ ਮੰਗਵਾਇਆ। ਫਿਰ ਦਰਿਆ ਸਤਲੁਜ ਤੋਂ ਤਾਜ਼ਾ ਜਲ ਮੰਗਵਾ ਕੇ ਬਾਟੇ ਵਿੱਚ ਪਾਇਆ। ਤਦ ਆਪ ਗੁਰਬਾਣੀ ਦਾ ਪਾਠ ਕਰਦੇ ਹੋਏ ਉਸ ਬਾਟੇ ਵਿੱਚ ਖੰਡਾ ਫੇਰ ਕੇ ਜਲ ਵਿੱਚ ਅੰਮ੍ਰਿਤ ਸ਼ਕਤੀ ਭਰਨ ਲੱਗੇ। ਆਪ ਜੀ ਨੇ ਜਪ, ਜਾਪ, ਸਵਈਏ, ਚੌਪਈ, ਆਨੰਦ ਸਾਹਿਬ ਦਾ ਪਾਠ ਪੂਰਾ ਕਰਕੇ ਅੰਮ੍ਰਿਤ ਤਿਆਰ ਕੀਤਾ। ਉਸੇ ਵੇਲੇ ਦੋ ਚਿੜੇ ਉੱਡਦੇ ਹੋਏ ਉੱਥੇ ਆ ਗਏ। ਗੁਰੂ ਜੀ ਨੇ ਥੋੜ੍ਹਾ ਜਿਹਾ ਅੰਮ੍ਰਿਤ ਇੱਕ ਬਰਤਨ 'ਚ ਪਾ ਕੇ ਉਹਨਾਂ ਦੇ ਅੱਗੇ ਰੱਖ ਦਿੱਤਾ, ਉਹਨਾਂ ਨੇ ਪੀ ਲਿਆ। ਇਸ ਨਾਲ ਉਹਨਾਂ ਦੇ ਅੰਦਰ ਅਜਿਹਾ ਜੋਸ਼ ਪੈਦਾ ਹੋ ਗਿਆ, ਇੱਕ ਦੂਜੇ ਤੇ ਟੁੱਟ ਪਏ, ਘੋਰ ਯੁੱਧ ਕਰਨ ਲੱਗੇ, ਇੱਥੋਂ ਤੱਕ ਲਹੂ ਲੁਹਾਨ ਹੋ ਗਏ, ਬੇਦਮ ਹੋ ਕੇ ਡਿੱਗ ਪਏ। ਦੋਵੇਂ ਦੇਵ ਲੋਕ ਨੂੰ ਸਿਧਾਰ ਗਏ। ਅੰਮ੍ਰਿਤ ਦੀ ਇਹ ਸ਼ਕਤੀ ਤੱਕ ਕੇ ਸੰਗਤਾਂ ਅਚਰਜ ਵਿੱਚ ਆ ਗਈਆਂ। ਭਾਈ ਰਾਮ ਕੁੰਵਰ ਜੀ ਦੀਵਾਨ ਵਿੱਚ ਬੈਠੇ ਕੌਤਕ ਵੇਖ ਰਹੇ ਸਨ। ਜਦੋਂ ਗੁਰੂ ਸਾਹਿਬ ਨੇ ਆਪਣਾ ਪੁੱਤਰ ਰੂਪੀ ਖਾਲਸਾ ਪੰਥ ਸਿਰਜਣ ਦਾ ਐਲਾਨ ਕੀਤਾ, ਭਾਈ ਸਾਹਿਬ ਦੇ ਮਨ ਵਿੱਚ ਆਇਆ ਵੀ ਇਸ ਅਵਸਰ ਤੇ ਸਤਿਗੁਰਾਂ ਦੀ ਸੁਪਤਨੀ ਦਾ ਇੱਥੇ ਹੋਣਾ ਬੜਾ ਜ਼ਰੂਰੀ ਹੈ। ਸੋ ਆਪ ਉਸੇ ਵੇਲੇ ਮਾਤਾ ਜੀ ਕੋਲ ਪਹੁੰਚੇ, ਉਹਨਾਂ ਨੂੰ ਸਾਰੀ ਵਾਰਤਾ ਦੱਸੀ। ਸਤਿਗੁਰਾਂ ਨੇ ਖਾਲਸਾ ਪੁੱਤਰ ਦੀ ਸਾਜਨਾ ਹਿੱਤ ਅੰਮ੍ਰਿਤ ਤਿਆਰ ਕੀਤਾ, ਉਸ ਵਿੱਚ ਅਜਿਹੀ ਸ਼ਕਤੀ ਭਰੀ, ਉਹਦੀਆਂ ਦੋ ਬੂੰਦਾਂ ਪੀ ਕੇ ਚਿੜੇ ਜੋਸ਼ ਵਿੱਚ ਲੜ ਮਰੇ। ਹੁਣ ਗੁਰੂ ਸਾਹਿਬ ਉਹ ਅੰਮ੍ਰਿਤ ਆਪਣੇ ਸਿੱਖਾਂ ਨੂੰ ਛਕਾਉਣਗੇ, ਜੋ ਉਹਨਾਂ ਦੇ ਅੰਦਰ ਨਵਾਂ ਜੀਵਨ, ਨਵਾਂ ਜੋਸ਼ ਪੈਦਾ ਹੋ ਜਾਵੇ। ਮਾਤਾ ਜੀ ਨੇ ਸਾਰੀ ਗੱਲ ਸੁਣ ਕੇ ਵਿਚਾਰ ਕੀਤਾ ਕਿ ਖਾਲਸਾ ਪੁੱਤਰ ਦੀ ਸਾਜਨਾ ਦੇ ਅਵਸਰ ਉੱਤੇ ਸਾਡਾ ਪਾਸ ਪਹੁੰਚਣਾ ਬਣਦਾ ਹੈ। ਸੋ ਆਪ ਬਹੁਤ ਸਾਰੇ ਪਤਾਸੇ ਲੈ ਕੇ ਦਰਬਾਰ ਵਿੱਚ ਪਹੁੰਚ ਗਏ। ਗੁਰੂ ਜੀ ਦੀ ਆਗਿਆ ਲੈ ਕੇ ਉਹ ਪਤਾਸੇ ਅੰਮ੍ਰਿਤ ਦੇ ਬਾਟੇ ਵਿੱਚ ਪਾ ਦਿੱਤੇ। ਤਦ ਸਤਿਗੁਰਾਂ ਫਰਮਾਇਆ, ਤੁਸਾਂ ਬਹੁਤ ਚੰਗਾ ਕੀਤਾ ਜੋ ਜਲ ਵਿੱਚ ਮਿਠਾਸ ਘੋਲ ਦਿੱਤੀ ਹੈ। ਹੁਣ ਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਸ਼ਾਸਤਰਾਂ ਨਾਲ ਸਜਾ ਕੇ ਆਪਣੇ ਸਾਹਮਣੇ ਖੜ੍ਹੇ ਕੀਤਾ। ਆਖਿਆ ਕਿ ਸਤਿਨਾਮ ਦਾ ਜਾਪ ਕਰੋ। ਫਿਰ ਸਾਹਿਬ ਜੀ ਨੇ ਉਹਨਾਂ ਨੂੰ ਪੰਜ ਪੰਜ ਚੁਲੇ ਅੰਮ੍ਰਿਤ ਦੇ ਛਕਾਏ, ਫੇਰ ਕੇਸਾਂ ਵਿੱਚ ਪਾਏ, ਫੇਰ ਨੇਤਰਾਂ ਤੇ ਛਿੱਟੇ ਮਾਰ ਕੇ ਆਖਿਆ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਨਾਂ ਨੇ ਗੁਰੂ ਦੇ ਮਗਰ ਇਹ ਜੈਕਾਰਾ ਬੁਲਾਇਆ। ਇਸ ਪ੍ਰਕਾਰ ਅੰਮ੍ਰਿਤ ਦੀ ਰਸਮ ਪੂਰੀ ਹੋਈ। ਫਿਰ ਮਹਾਰਾਜ ਜੀ ਨੇ ਸਾਰਿਆਂ ਨੂੰ ਮਰਿਆਦਾ ਸਮਝਾਈ, ਫਰਮਾਇਆ ਪੰਜਾਂ ਪਿਆਰਿਆਂ ਨੂੰ ਸਿੱਖਿਆ ਦਿੰਦੇ ਹੋਏ ਕਿ ਅੱਜ ਤੋਂ ਤੁਸੀਂ ਸਿੰਘ ਸਜ ਗਏ ਹੋ, ਤੁਹਾਡੀ ਪਿਛਲੀ ਜਾਤ ਪਾਤ ਸਾਰੀ ਮਿਟ ਗਈ। ਅੱਜ ਤੋਂ ਤੁਸੀਂ ਆਪਣੇ ਨਾਂ ਨਾਲ ਸਿੰਘ ਪਦ ਦੀ ਵਰਤੋਂ ਕਰੋਗੇ। ਦਇਆ ਰਾਮ ਜੀ ਭਾਈ ਦਇਆ ਸਿੰਘ ਜੀ, ਧਰਮਚੰਦ ਜੀ ਭਾਈ ਧਰਮ ਸਿੰਘ ਜੀ, ਮੋਹਕਮ ਚੰਦ ਜੀ ਭਾਈ ਮੋਹਕਮ ਸਿੰਘ ਜੀ ਤੇ ਸਾਹਿਬ ਚੰਦ ਜੀ ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਰਾਏ ਜੀ ਭਾਈ ਹਿੰਮਤ ਸਿੰਘ ਜੀ ਬਣ ਗਏ। ਤੁਸੀਂ ਅੰਮ੍ਰਿਤਧਾਰੀ ਸਿੰਘ ਹੋ। ਅੰਮ੍ਰਿਤਧਾਰੀ ਸਿੰਘਾਂ ਲਈ ਸਾਡੀ ਸਿੱਖਿਆ, ਉਹ ਨੜੀ ਮਾਰ, ਹੁੱਕਾ ਪੀਣ ਵਾਲਾ, ਕੁੜੀ ਦੀ ਹੱਤਿਆ ਕਰਨ ਵਾਲਾ, ਮਸੰਦ ਗੁਰੂ ਦੇ ਨਾਂ ਤੇ ਧੋਖੇ ਨਾਲ ਮਾਇਆ ਲੈਣ ਵਾਲਾ, ਮੀਣੇ ਪ੍ਰਿਥਵੀ ਚੰਦ ਨੂੰ ਪ੍ਰਿਥਵੀ ਚੰਦ ਨੂੰ ਗੁਰੂ ਮੰਨਣ ਵਾਲੇ, ਧੀਰ ਮੱਲੀਏ, ਰਾਮ ਰਾਈਏ ਨਾਲ ਮੇਲ ਮਿਲਾਪ ਨਾ ਰੱਖੇ, ਮਿਲ ਵਰਤਨ ਨਾ ਕਰੇ, ਪਰ ਇਸਤਰੀ ਪਰ ਪੁਰਸ਼ ਨਾਲ ਕੋਈ ਸੰਗਤ ਨਾ ਕਰੇ, ਦਸਾਂ ਨਹੁੰਆਂ ਦੀ ਸੁੱਚੀ ਕਿਰਤ ਕਰੇ, ਆਪਣੀ ਕਿਰਤ ਵਿੱਚੋਂ ਗੁਰੂ ਦੇ ਨਿਮਿਤ ਦਸਵੰਧ ਦੇਵੇ, ਵੰਡ ਕੇ ਛਕੇ, ਗੁਰਮੁਖੀ ਅੱਖਰ ਆਪ ਸਿੱਖਣੇ, ਪਰਿਵਾਰ ਨੂੰ ਸਿਖਾਉਣੇ, ਇੱਕ ਅਕਾਲ ਪੁਰਖ ਤੋਂ ਬਿਨਾਂ ਕਿਸੇ ਦੇਵੀ ਦੇਵਤੇ ਜਾਂ ਪੀਰ ਫਕੀਰ ਨੂੰ ਨਾ ਪੂਜੇ, ਮੜ੍ਹੀਆਂ ਮਸਾਣਾਂ, ਕਬਰਾਂ, ਮੱਠਾਂ ਆਦਿ ਦੀ ਪੂਜਾ ਨਾ ਕਰੇ, ਸਦਾ ਸ਼ਸਤਰ ਧਾਰੀ ਰਵੇ। ਇਹ ਸਿੱਖਿਆ ਦੇ ਉਪਰੰਤ ਆਪ ਜੀ ਨੇ ਪੰਜਾਂ ਪਿਆਰਿਆਂ ਨੂੰ ਸਿੱਖੀ ਰਹਿਤ ਬਾਰੇ ਸਮਝਾਇਆ। ਪੰਜ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ ਧਾਰਨ ਕਰਨੇ, ਬਾਣੀ ਦਾ ਦੋਵੇਂ ਵੇਲੇ ਸਵੇਰੇ ਸ਼ਾਮ ਪਾਠ ਕਰਨਾ, ਚਾਰ ਕੁਰਹਿਤਾਂ, ਕੇਸਾਂ ਦੀ ਬੇਅਦਬੀ, ਮਾਸ ਖਾਣਾ, ਪਰ ਨਾਰੀ ਸੰਗ, ਤਮਾਕੂ ਦੀ ਵਰਤੋਂ ਤੋਂ ਬਚਣਾ। ਜੇਕਰ ਭੁੱਲ ਹੋ ਜਾਵੇ, ਕੜਾਹ ਪ੍ਰਸ਼ਾਦ ਕਰਵਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਸੰਗਤ ਤੋਂ ਅਰਦਾਸ ਕਰਵਾ ਕੇ ਭੁੱਲ ਬਖਸ਼ਾਉਣੀ। ਆਪ ਜੀ ਨੇ ਖਾਲਸੇ ਦਾ ਗੁਰ ਮੰਤਰ ਵਾਹਿਗੁਰੂ ਦੱਸਿਆ ਅਤੇ ਜੁਗਤੀ ਦੱਸੀ, ਫਰਮਾਇਆ, ਹਰ ਸਮੇਂ ਇਹਦਾ ਜਾਪ ਅਭਿਆਸ ਕਰੋ। ਜੋ ਸਿੱਖ ਇਸ ਰਹਿਤ ਬਹਿਤ ਵਿੱਚ ਪੂਰਾ ਰਵੇਗਾ, ਉਹੀ ਮੇਰਾ ਸੱਚਾ ਸਿੱਖ ਹੋਵੇਗਾ। ਮੈਂ ਸਦਾ ਉਹਦਾ ਵਾਲੀ ਹੋਵਾਂਗਾ, ਉਹਦੇ ਅੰਗ ਸੰਗ ਰਵਾਂਗਾ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਇਸ ਤਰ੍ਹਾਂ ਮਹਾਰਾਜ ਜੀ ਨੇ ਸਾਰੀ ਮਰਿਆਦਾ ਪੰਜਾਂ ਸਿੰਘਾਂ ਨੂੰ ਸਮਝਾਈ, ਸਾਰੀ ਸੰਗਤ ਨੂੰ ਸਮਝਾਈ। ਅੰਮ੍ਰਿਤ ਤਿਆਰ ਕਰਕੇ ਫਿਰ ਸਾਰੀ ਸੰਗਤ ਨੇ ਛਕਿਆ। ਪਹਿਲਾਂ ਮਹਾਰਾਜ ਜੀ ਨੇ ਆਪ ਛਕਿਆ ਪੰਜਾਂ ਪਿਆਰਿਆਂ ਤੋਂ, ਫਿਰ ਸਾਰੀ ਸੰਗਤ ਨੂੰ ਛਕਾਇਆ ਤੇ ਗੋਬਿੰਦ ਰਾਏ ਤੋਂ ਨਾਮ ਰੱਖਿਆ ਗੋਬਿੰਦ ਸਿੰਘ। ਸੋ ਇਸ ਤਰ੍ਹਾਂ ਅੰਮ੍ਰਿਤ ਤਿਆਰ ਕਰਕੇ ਸੰਗਤਾਂ ਨੂੰ ਅੰਮ੍ਰਿਤ ਛਕਾ ਕੇ ਸੰਗਤਾਂ ਦੇ ਅੰਦਰ ਅਜਿਹਾ ਜੋਸ਼ ਭਰ ਦਿੱਤਾ ਤੇ ਸਾਰੀ ਜਾਤ ਪਾਤ ਸਤਿਗੁਰਾਂ ਨੇ ਉਸ ਸਮੇਂ ਖਤਮ ਕਰ ਦਿੱਤੀ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।